Bhagwant Mann ਜੀ, ਆ ਸਾਡੇ ਮੂੰਹ ਤੇ ਆ ਮਾਸਕ ਲਾ ਦਿਓ, ਸਾਡੀਆਂ ਜ਼ਬਾਨਾਂ ਬੰਦ ਕਰਨ ਦੀਆਂ ਤੁਸੀਂ। ਤੁਸੀਂ ਉਹ ਕੰਮ ਕਰਤੇ ਜਿਹੜੇ ਨਹੀਂ ਕਰਨੇ ਸੀ। ਮੈਨੂੰ 5:29 ਤੇ ਫੋਨ ਆਇਆ ਔਰ ਮਾਣਯੋਗ ਸੀਏ ਸਟਾਫ ਵੱਲੋਂ ਆਇਆ ਗਿਆ।
ਕੀ ਵਿਸ਼ਵਜੀਤ ਸਿੰਘ ਦੇ ਘਰੋਂ ਬੋਲਦੇ ਹੋ?
ਹਾਂਜੀ ਹਾਂਜੀ।
ਕੌਣ ਬੋਲ ਰਿਹਾ?
ਚਾਚੇ ਦਾ ਮੁੰਡਾ ਬੋਲਦਾ ਜੀ।
ਅੱਛਾ ਜੀ, ਉਹ ਚੱਕਰ ਇਦਾਂ ਹੈ ਜੀ, ਉਹਨਾਂ ਗੱਲ ਕਰਨੀ ਸੀ। ਇਹ ਧਰਨੇ ਤੇ ਗਿਆ ਸੀਗਾ ਨਾਲ, ਇਹ ਭਾਨੇ ਦਾ ਜਿਹੜਾ ਮਸਲਾ ਸੀਗਾ।
ਕਿੰਨੀ ਤਰੀਕ ਨੂੰ ਜੀ?
ਅੱਜ ਜਿੱਦਣ ਹੁਣ ਬੈਰੀਕੇਡ ਤੋੜੇ ਇਹਨਾਂ ਨੇ।
ਨਹੀਂ ਜੀ, ਉਸ ਦਿਨ ਨਹੀਂ ਗਏ।
ਮਤਲਬ ਉਹਨੇ ਇਹ ਕਹਿਤਾ ਵੀ ਸਾਨੂੰ ਭਗਵੰਤ ਮਾਨ ਜੀ ਨੇ ਪਹਿਲਾਂ ਕਿਹਾ ਵੀ ਸਾਨੂੰ ਪਹਿਲਾਂ ਸਮਝਾ ਦਿਓ ਇੱਕ ਵਾਰੀ, ਫਿਰ ਅਗਲਿਆਂ ਨੂੰ ਚੱਕ ਲਓ। ਸਾਡਾ ਜਿਹੜਾ ਲੋਕਤੰਤਰ ਅਧਿਕਾਰ ਆ, ਉਹ ਸਾਡਾ ਖਤਮ ਹੋ ਗਿਆ। ਤੁਸੀਂ ਜਿੰਦਾਬਾਦ ਆ, ਤੁਸੀਂ ਨਜ਼ਾਰੇਦਾਰ ਚੀਜ਼ ਆ। ਤੁਸੀਂ ਜਿਹੜਾ ਕਹਿ ਲਓ, ਜਿਹੜਾ ਤੁਸੀਂ ਕੰਮ ਕਰ, ਜਿਹੜਾ ਤੁਸੀਂ ਬੀਜੇਪੀ ਨੂੰ ਆਂਹਦੇ ਸੀ, ਉਹ ਤੁਸੀਂ ਆਪ ਕਰਨ ਲੱਗ ਗਏ ਆ। ਉਹ ਬਹੁਤ ਜਿਹੜਾ ਕਹਿ ਲਓ ਗੱਲੀ ਗੱਲੀ ਉਹਨਾਂ ਨੇ ਦੱਸਤਾ ਵੀ ਅਸੀਂ ਐਂ ਕਰ ਦਾਂਗੇ, ਆਹ ਕਰ ਦਾਂਗੇ। ਇਹ ਤਾਂ ਮਤਲਬ ਤੁਸੀਂ ਹੁਣ ਸਾਨੂੰ ਫਿਰ ਭਾਈ ਸਾਹਿਬ ਉਹ ਜਨਰਲ ਡਾਇਰ ਵਾਲਾ ਰੂਪ ਧਾਰੋਗੇ, ਉਹ ਤੁਹਾਡੀ ਇੱਛਾ।
ਉਸ ਤੋਂ ਬਾਅਦ ਤਬੀਅਤ ਇਹਦੀ ਬਹੁਤ ਜ਼ਿਆਦਾ ਮਤਲਬ ਖਰਾਬ ਹੋ ਗਈ ਸੀ, ਉਸ ਦਿਨ ਤੋਂ ਹਸਪੀਟਲ ਸੀ।
ਕੋਈ ਨਹੀਂ, ਕੋਈ ਨਹੀਂ, ਕਰ ਦਿੰਦੇ ਠੀਕ। ਇਹ ਜਾਂਦਾ ਹੋਣਾ ਨਾ ਉਹਦੇ ਮਗਰ ਅਜੇ ਵੀ?
ਨਹੀਂ, ਹੁਣ ਉਸ ਤੋਂ ਬਾਅਦ ਨਹੀਂ ਗਏ।
ਹੁਣ ਵੀ ਉਹਦੀ ਕਰਦਾ ਸਪੋਰਟ ਇਹ?
ਹਾਂਜੀ, ਨਹੀਂ ਨਹੀਂ, ਹੁਣ ਤਾਂ ਹੁਣ ਘਰੇ ਬੈੱਡ ਤੇ ਪਿਆ ਜੀ।
ਹੁਣ ਇਹ ਕਰਦਾ ਸਪੋਰਟ ਉਹਦੀ? ਜਿੱਦਣ ਬੈਰੀਕੇਡ ਤੋੜੇ ਆ, ਉਹਦੇ ਵਿੱਚ ਹੈਗੇ ਸੀ ਤੁਸੀਂ?
ਮਹਾਰਾਜ, ਤੁਸੀਂ ਸੀਆਈਡੀ ਤੋਂ ਪੁੱਛ ਲਓ, ਜੇ ਆਪਾਂ ਗਏ ਹੋਏ ਤਾਂ ਸਾਡੇ ਭਲਾ ਗੋਲੀ ਮਾਰ।
150 ਬੰਦਾ ਅਣਪਛਾਤਿਆਂ 'ਚ ਪਾਇਆ ਤੂੰ।
ਉਹ ਤਾਂ ਮੈਂ ਤੁਹਾਡੀ
ਉਸ ਦੇ ਵਿੱਚ ਹੁਣ ਨਾ ਬਲੌਗਰ ਹੀ ਚੁੱਕਣੇ ਸਾਰੇ।
ਭਗਵੰਤ ਮਾਨ ਜੀ, ਆ ਸਾਡੇ ਮੂੰਹ ਤੇ ਆ ਮਾਸਕ ਲਾ ਦਿਓ, ਸਾਡੀਆਂ ਜ਼ਬਾਨਾਂ ਬੰਦ ਕਰਨ ਦੀਆਂ ਤੁਸੀਂ। ਤੁਸੀਂ ਉਹ ਕੰਮ ਕਰਤੇ ਜਿਹੜੇ ਨਹੀਂ ਕਰਨੇ ਸੀ। ਪੰਜਾਬ ਦੇ ਲੋਕਾਂ ਨੂੰ ਦੱਸ ਦੇਵਾਂ, ਮੈਨੂੰ 5:29 ਤੇ ਫੋਨ ਆਇਆ ਔਰ ਮਾਣਯੋਗ ਸੀਏ ਸਟਾਫ ਵੱਲੋਂ ਆਇਆ ਗਿਆ। ਬੜੇ ਸਤਿਕਾਰਯੋਗ ਸਾਡੇ ਭਰਾ ਪ੍ਰੇਮ ਚੰਦ ਜੀ ਸੀ ਜਿਨ੍ਹਾਂ ਦਾ ਫੋਨ ਆਇਆ। ਉਹਨਾਂ ਨੇ ਇਹ ਮੈਨੂੰ ਥਾਣਾ ਨਹੀਂ ਦੱਸਿਆ ਵੀ ਥਾਣਾ ਕਿਹੜਾ, ਤੇ ਮੈਨੂੰ ਫੋਨ ਲਾ ਕੇ, ਮੈਂ ਰਿਕਾਰਡਿੰਗ ਤੁਹਾਨੂੰ ਸੁਣਾ ਦੂੰਗਾ। ਉਹਨਾਂ ਨੇ ਕਿਹਾ ਵੀ ਤੂੰ ਭਾਨੇ ਦੇ ਇਕੱਠ ਦੇ ਵਿੱਚ ਗਿਆ ਸੀ? ਮੈਂ ਕਿਹਾ ਜੀ 29 ਤਰੀਕ ਨੂੰ ਗਿਆ ਸੀ। ਪਹਿਲਾਂ ਆਹ ਮੁੰਡੇ ਨੇ ਫੋਨ ਚੱਕਿਆ ਤੇ ਮੈਂ ਉਦੋਂ ਡਾਕਟਰ ਸਾਹਿਬ ਕੋਲੋਂ ਟੀਕੇ ਲਵਾ ਰਿਹਾ ਸੀ। ਮੈਨੂੰ 21 ਤਰੀਕ ਨੂੰ ਨਮੂਨੀਆ ਹੋਇਆ ਸੀ, ਮੈਨੂੰ ਉਦੋਂ ਪਤਾ ਨਹੀਂ ਲੱਗਿਆ, ਮੈਂ ਦਿਲ ਦੇ ਟੈਸਟ ਕਰਾਉਂਦਾ ਰਿਹਾ। ਤਾਂ ਜਿਹੜਾ ਕਹਿ ਲਓ ਬਾਅਦ ਦੇ ਵਿੱਚ ਮੈਂ ਕਿਹਾ 29 ਤਰੀਕ ਨੂੰ ਗਿਆ ਸੀ। ਕਹਿੰਦਾ 3 ਤਰੀਕ ਨੂੰ। ਮੈਂ ਕਿਹਾ ਸੀਆਈਡੀ ਰਿਪੋਰਟ ਲੈ ਲਓ, 3 ਤਰੀਕ ਨੂੰ ਅਸੀਂ ਨਹੀਂ ਗਏ। ਕਹਿੰਦਾ 29 ਨੂੰ ਗਿਆ ਸੀ ਪਿੰਡ? ਮੈਂ ਕਿਹਾ ਗਿਆ ਸੀ ਪਿੰਡ।
ਕਹਿੰਦਾ, ਮਤਲਬ ਉਹਨੇ ਇਹ ਕਹਿਤਾ ਵੀ ਸਾਨੂੰ ਭਗਵੰਤ ਮਾਨ ਜੀ ਨੇ ਪਹਿਲਾਂ ਕਿਹਾ ਵੀ ਸਾਨੂੰ ਪਹਿਲਾਂ ਸਮਝਾ ਦਿਓ ਇੱਕ ਵਾਰੀ, ਫਿਰ ਅਗਲਿਆਂ ਨੂੰ ਚੱਕ ਲਓ। ਭਗਵੰਤ ਮਾਨ ਜੀ, ਅਸੀਂ ਸਮਝ ਗਏ ਆ, ਸਾਡਾ ਜਿਹੜਾ ਲੋਕਤੰਤਰ ਅਧਿਕਾਰ ਆ ਉਹ ਸਾਡਾ ਖਤਮ ਹੋ ਗਿਆ। ਹੁਣ ਬੋਲਣਾ ਜਿਹੜਾ ਉਹ ਮੈਂ ਇਕੱਲਾ ਨਹੀਂ, ਸਾਰੇ ਲੋਕ ਬੰਦ ਕਰਨਗੇ। ਤੁਸੀਂ ਜਿੰਦਾਬਾਦ ਆ, ਤੁਸੀਂ ਨਜ਼ਾਰੇਦਾਰ ਚੀਜ਼ ਆ। ਤੁਸੀਂ ਜਿਹੜਾ ਕਹਿ ਲਓ, ਜਿਹੜਾ ਤੁਸੀਂ ਕੰਮ ਕਰ, ਜਿਹੜਾ ਤੁਸੀਂ ਬੀਜੇਪੀ ਨੂੰ ਆਂਹਦੇ ਸੀ, ਉਹ ਤੁਸੀਂ ਆਪ ਕਰਨ ਲੱਗ ਗਏ ਆ। ਲੋਕਤੰਤਰ ਦਾ ਘਾਣ ਹੋ ਗਿਆ। ਫਿਰ ਤੋਂ ਜਿਹੜਾ ਕਹਿ ਲਓ ਰਾਜ ਅੰਗਰੇਜ਼ਾਂ ਦਾ ਆ ਗਿਆ। ਹੁਣ ਸਾਡੇ ਮੂੰਹ ਤੇ ਮਾਸਕ ਆ। ਪਹਿਲਾਂ ਤੁਸੀਂ ਜਿਹੜਾ ਕਹਿ ਲਓ ਮੀਡੀਆ ਚੈਨਲ ਵਾਲਿਆਂ ਨੂੰ ਚੁੱਪ ਕਰਾਇਆ ਕਿਵੇਂ ਨਾ ਕਿਵੇਂ ਕਰਕੇ। ਅੱਜ ਮੈਂ ਬੋਲਿਆ, ਠੀਕ ਆ, ਤੁਸੀਂ ਇਹ ਆ ਸਾਡੀ ਜਿਹੜੀ ਮਾਣਯੋਗ ਸੀਏ ਸਟਾਫ ਆ, ਸਾਨੂੰ ਇਹ ਕਹਿ ਦਿੰਦੇ ਵੀ ਹਾਂ ਭਾਈ ਮਰਿਆਦਾ ਦੇ ਵਿੱਚ ਰਹਿ ਕੇ ਬੋਲੋ, ਸਾਨੂੰ ਸੀਐਮ ਸਾਹਿਬ ਨੇ ਕਿਹਾ। ਪਰ ਉਹ ਆਂਹਦੇ ਆ ਵੀ ਤੁਸੀਂ ਬਹੁਤ ਬੋਲਦੇ ਆ, ਅਸੀਂ ਹੁਣ ਬਲੋਕਰ ਚੱਕਣੇ ਆ, ਅਸੀਂ ਅਣਪਛਾਤੇ ਚੱਕਣੇ ਆ। 3 ਤਰੀਕ ਨੂੰ ਮੈਂ ਬੋਤਲਾਂ ਲਵਾ ਰਿਹਾ ਸੀ, ਜਿਹੜਾ ਕਹਿ ਲਓ ਉਸ ਦਿਨ ਵੀ ਮੈਂ ਬੋਲਿਆ। ਇੱਕ ਪਾਸੇ ਤੋਂ ਉਹ ਜਿਹੜਾ ਕਹਿ ਲਓ ਮੇਰਾ ਮਜ਼ਾਕ ਵੀ ਬਣਾਇਆ ਗਿਆ ਆਮ ਆਦਮੀ ਪਾਰਟੀ ਦੇ ਪੇਜਾਂ ਤੇ, ਜਿਹੜਾ ਕਹਿ ਲਓ ਉੱਥੇ ਲਾ ਕੇ ਤੇ ਬਾਅਦ ਦੇ ਵਿੱਚ ਉਹ ਗਾਣਾ ਲਾਇਆ ਸੀ, ਗੋਲੀ ਮਾਰੋ ਇਹੋ ਜਿਹੇ ਬਣਾਉਟੀ ਯਾਰ ਦੇ। ਤੁਸੀਂ ਮੇਰਾ ਉੱਥੇ ਵੀ ਮਜ਼ਾਕ ਉਡਾਇਆ। ਮੈਨੂੰ ਜਿਹੜੀ ਇੰਨੀ ਕੁ ਤਕਲੀਫ ਆ, ਤੁਸੀਂ ਸੋਚ ਨਹੀਂ ਸਕਦੇ ਵੀ ਮੈਂ ਸਾਹ ਲੈਣ 'ਚ ਪਹਿਲਾਂ ਮੈਨੂੰ ਬੜੀ ਦਿੱਕਤ ਆਉਂਦੀ ਰਹੀ ਆ। ਨਮੂਨੀਏ ਦਾ ਜਿਹੜਾ ਚੱਕਰ ਬਣਿਆ ਸੀ, ਵਿੱਚੇ ਛਾਤੀ ਜਾਮ ਹੋ ਗਈ, ਫਿਰ ਡੇਂਗੂ ਬੁਖਾਰ ਆ ਗਿਆ, ਉਹ ਡੇਂਗੂ ਬੁਖਾਰ ਪੋਜ਼ੀਟਿਵ ਆ ਗਿਆ। ਹੱਡ ਪੈਰ ਮੇਰੇ ਇੰਨੇ ਕੁ ਟੁੱਟਦੇ ਆ, ਤੁਸੀਂ ਛੱਡ ਗੱਲਾਂ ਦਿਓ, ਮੈਨੂੰ ਪਤਾ ਮੈਂ ਕਿੰਨਾ ਦੁੱਖ ਭੋਗ ਰਿਹਾ। ਫਿਰ ਮੈਨੂੰ 320 ਟਾਈਫਾਇਡ ਆ ਗਿਆ, ਰਿਪੋਰਟਾਂ ਚੈੱਕ ਕਰ ਸਕਦੇ ਆ ਮੇਰੀਆਂ, ਉਹ ਥੱਬਾ ਟੈਸਟਾਂ ਦਾ ਪਿਆ, ਮੈਂ A ਤੋਂ ਲੈ ਕੇ ਜ਼ੈਡ ਤੱਕ ਕਰਾਏ ਸੀ। ਮੈਂ ਲੋਕਾਂ ਤੋਂ, ਮੇਰੇ ਕੋਲ ਹੈ ਨਹੀਂ ਪੈਸੇ ਕਚਹਿਰੀਆਂ ਜੋਗਰੇ, ਕਿਉਂਕਿ ਮੈਨੂੰ ਪਤਾ ਮੈਂ ਤਾਂ ਇਸ ਟਾਈਮ ਇਲਾਜ ਤੇ ਵੀ ਮੰਗ ਮੰਗ ਚਲਾ ਰਿਹਾ ਕੰਮ। ਤੇ ਤੁਸੀਂ ਆਹ ਮਾਸਕ ਦੇ ਜਿਹੜੇ ਕਹਿ ਲਓ ਦੁਬਾਰ ਤੋਂ ਵੰਡ ਦਿਓ, ਅਸੀਂ ਚੁੱਪ ਹੋ ਜਾਵਾਂਗੇ। ਆਡੀਓ ਜਿਹੜੀ ਉਹ ਪੰਜਾਬ ਦੇ ਲੋਕੋ ਮੈਂ ਚਲਾ ਰਿਹਾ, ਆਡੀਓ ਤੁਸੀਂ ਸੁਣ ਲਓ ਜੀ। ਮੈਂ ਕਦੇ ਭਗਵੰਤ ਮਾਨ ਜੀ ਨੂੰ ਇਹੀ ਗੱਲ ਹਮੇਸ਼ਾ ਕਹੀ ਆ ਵੀ ਤੁਸੀਂ ਸਾਡੇ ਆ, ਸਾਡੇ ਰਹੋਗੇ, ਸਾਡੇ ਬਣ ਕੇ ਚੱਲੋ। ਪਰ ਜੇ ਇਸ ਟਾਈਮ ਭਗਵੰਤ ਮਾਨ ਬਗਾਨੇ ਵਾਲੀ ਕਰਦਾ, ਇਹਦੀ ਮਰਜ਼ੀ ਆ, ਪਰ ਇੰਨਾ ਤਸ਼ੱਦਦ ਢਾਉਣ ਦੀ ਲੋੜ ਨਹੀਂ ਗੀ। ਸੀਏ ਸਟਾਫ, ਮਾਣਯੋਗ ਸੀਏ ਸਟਾਫ ਨੇ ਫੋਨ ਲਾਇਆ, ਉਹਨਾਂ ਦੇ ਮੁਨਸ਼ੀ ਜੀ ਨੇ ਫੋਨ ਲਾਇਆ, ਪ੍ਰੇਮ ਚੰਦ ਜੀ ਨਾਮ ਉਹਨਾਂ ਦਾ, ਇਹ ਨਹੀਂ ਪਤਾ ਕਿਹੜੇ ਥਾਣੇ ਤੋਂ ਲਾਇਆ। ਉਹ ਬਹੁਤ ਜਿਹੜਾ ਕਹਿ ਲਓ ਗੱਲੀ ਗੱਲੀ ਉਹਨਾਂ ਨੇ ਦੱਸਤਾ ਵੀ ਅਸੀਂ ਐਂ ਕਰ ਦਾਂਗੇ, ਆਹ ਕਰ ਦੇਣਗੇ। ਇਹ ਤਾਂ ਮਤਲਬ ਤੁਸੀਂ ਹੁਣ ਸਾਨੂੰ ਫਿਰ ਭਾਈ ਸਾਹਿਬ ਉਹ ਜਨਰਲ ਡਾਇਰ ਵਾਲਾ ਰੂਪ ਧਾਰੋਗੇ, ਉਹ ਤੁਹਾਡੀ ਇੱਛਾ ਆ। ਮੈਂ ਆਡੀਓ ਲਾ ਦੂੰਗਾ, ਉਹ ਆਡੀਓ ਸੁਣ ਲੈਣ ਪੰਜਾਬ ਦੇ ਲੋਕ। ਆ ਵੇਖ ਲਓ ਜੀ ਜਿਹੜਾ ਫੋਨ ਆਇਆ।
ਹੈਲੋ,
ਹਾਂਜੀ।
ਮੁੰਸ਼ੀ ਪ੍ਰੇਮ ਚੰਦ ਬੋਲਦਾ ਸੀ ਇਸ ਸਾਹਿਬ ਤੋਂ।
ਹਾਂਜੀ।
ਕੀ ਵਿਸ਼ਵਜੀਤ ਸਿੰਘ ਦੇ ਘਰੋਂ ਬੋਲਦੇ ਹੋ?
ਹਾਂਜੀ ਹਾਂਜੀ।
ਕੌਣ ਬੋਲ ਰਿਹਾ?
ਚਾਚੇ ਦਾ ਮੁੰਡਾ ਬੋਲਦਾ ਜੀ।
ਅੱਛਾ ਜੀ, ਉਹ ਚੱਕਰ ਏਦਾਂ ਹੈ ਜੀ, ਉਹਨਾਂ ਗੱਲ ਕਰਨੀ ਸੀ ਜੀ।
ਗੱਲ ਹੋ ਜੂਗੀ ਥੋੜੇ ਸਮੇਂ ਤੱਕ, ਉਹਨਾਂ ਦੀ ਤਬੀਅਤ ਵੀ ਨਹੀਂ ਕਾਫੀ ਜ਼ਿਆਦਾ ਡਾਊਨ ਹੋਈ ਪਈ ਆ।
ਅੱਛਾ, ਇਹ ਧਰਨੇ ਤੇ ਗਿਆ ਸੀਗਾ ਨਾਲ, ਇਹ ਭਾਨੇ ਦਾ ਜਿਹੜਾ ਮਸਲਾ ਸੀਗਾ
ਕਿੰਨੀ ਤਰੀਕ ਨੂੰ ਜੀ?
ਅੱਜ ਜਿੱਦਣ ਹੁਣ ਬੈਰੀਕੇਡ ਤੋੜੇ ਇਹਨਾਂ ਨੇ,
ਨਹੀਂ ਜੀ, ਉਸ ਦਿਨ ਨਹੀਂ ਗਏ, ਉਸ ਦਿਨ ਨਹੀਂ ਗਏ ਜੀ। ਕਿੰਨੇ 3 ਤਰੀਕ ਦੀ ਗੱਲ ਆ?
ਕਿੱਦਣ ਗਏ ਸੀ?
ਅਸੀਂ ਜਿਹੜਾ ਪਹਿਲਾ ਇਕੱਠ ਸੀਗਾ ਉਹਦੇ ਤੇ ਗਏ ਸੀਗੇ, 3 ਤਰੀਕ ਨੂੰ ਨਹੀਂ ਗਏ।
ਮਤਲਬ ਗਏ ਸੀਗੇ ਨਾ,
ਨਹੀਂ ਨਹੀਂ, ਉਹ ਮਤਲਬ ਪਹਿਲਾਂ ਵਾਲੇ ਤੇ ਗਏ ਸੀ ਜਿਹੜਾ ਰੱਖਿਆ ਸੀ ਭਾਨੇ ਸਿੱਧੂ ਦੇ ਪਿੰਡ ਕੋਟ ਦੋਨਾ, ਉੱਥੇ ਗਏ ਸੀ।
ਉੱਥੇ ਗਏ ਸੀ।
ਹਾਂਜੀ ਹਾਂਜੀ। ਉਸ ਤੋਂ ਬਾਅਦ ਤਬੀਅਤ ਇਹਦੀ ਬਹੁਤ ਜ਼ਿਆਦਾ ਮਤਲਬ ਖਰਾਬ ਹੋ ਗਈ ਸੀ, ਉਸ ਦਿਨ ਤੋਂ ਹਸਪੀਟਲ ਸੀਗੀ।
ਠੀਕ ਆ, ਕੋਈ ਨੀ, ਕੋਈ ਨੀ, ਕਰਦੇ ਨੇ ਠੀਕ।
ਹਾਂਜੀ।
ਇਹ ਜਾਂਦਾ ਹੋਣਾ ਨਾ ਉਹਦੇ ਮਗਰ ਅਜੇ ਵੀ,
ਨਹੀਂ, ਹੁਣ ਉਸ ਤੋਂ ਬਾਅਦ ਨਹੀਂ ਗਏ।
ਹੁਣ ਵੀ ਉਹਦੀ ਕਰਦਾ ਸਪੋਰਟ ਇਹ,
ਹਾਂਜੀ। ਨਹੀਂ ਨਹੀਂ, ਹੁਣ ਤਾਂ ਹੁਣ ਘਰੇ ਬੈੱਡ ਤੇ ਪਿਆ ਜੀ।
ਹੁਣ ਇਹ ਕਰਦਾ ਸਪੋਰਟ ਉਹਦੀ? ਨਹੀਂ, ਹੁਣ ਉਹਦੇ ਇਹ ਅਜੇ ਵੀ ਉਹਦੀ ਸਪੋਰਟ ਕਰਦਾ।
ਨਹੀਂ ਨਹੀਂ ਜਨਾਬ, ਹੁਣ ਤਾਂ ਘਰੇ ਹੀ ਪਿਆ ਨਾ ਜੀ।
ਨਹੀਂ, ਹੁਣ ਤੇ ਚੱਲ ਪਿਆ ਵਾ, ਮੈਂ ਓਦਾਂ ਕਹਿ ਰਿਹਾ ਸਪੋਰਟ ਕਰਦਾ ਉਹਦੀ ਕਿ ਨਹੀਂ ਕਰਦਾ?
ਨਹੀਂ, ਹੁਣ ਨਹੀਂ, ਫਿਲਹਾਲ ਦੀ ਘੜੀ ਕੋਈ ਵੀਡੀਓ ਨਹੀਂ ਪਾ ਰਹੀ।
ਚਲੋ ਵੇਟ ਕਰਦੇ ਆ, ਜਦੋਂ ਠੀਕ ਹੋਇਆ ਕਰਾਓ ਗੱਲ।
ਠੀਕ। ਹਾਂਜੀ, ਜ਼ਰੂਰ ਜੀ।
ਹੈਲੋ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪ੍ਰੇਮ ਚੰਦ ਜੀ ਬੋਲਦੇ ਹੋ?
ਹਾਂਜੀ
ਵਿਸ਼ਵਦੀਪ ਬੋਲਦਾ ਜੀ।
ਹਾਂਜੀ ਹਾਂਜੀ,
ਆਪਣੇ ਮੁੰਸ਼ੀ ਜੀ ਬੋਲਦੇ ਹੋ?
ਹੋਲਡ ਕਰੋ, ਹੋਲਡ ਕਰੋ। ਕੀ ਉੱਧਰ ਦਾ ਕੀ ਪ੍ਰੋਗਰਾਮ ਹੈ? ਪੱਪੂ ਨੂੰ, ਪਵਨ ਨੂੰ ਭੇਜੋ, ਉਹ ਜਿਹੜਾ ਮੁੰਡੇ ਆ ਲਿਆਂਦਾ ਆ ਉਹਨੂੰ ਲੈ ਕੇ ਆਓ 10-15 ਮਿੰਟ। ਹਾਂਜੀ ਹਾਂਜੀ ਹਾਂਜੀ, ਬੋਲੋ। ਹਾਂ
ਮਹਾਰਾਜ, ਫੋਨ ਆਇਆ ਸੀ ਤੁਹਾਡਾ ਮੁੰਡੇ ਕੋਲ,
ਹਾਂਜੀ,
ਤੇ ਫਰਮਾਓ ਜੀ।
ਫਰਮਾਉਣਾ ਤੁਸੀਂ ਫਰਮਾਓ, ਤੁਸੀਂ ਕੀ ਕਰਦੇ ਫਿਰਦੇ ਜੇ?
ਫਰਮਾਓ ਮਹਾਰਾਜ, ਆਪਾਂ ਕੀ ਕੀਤਾ ਮੇਰੇ ਮਾਲਕੋ?
ਨਹੀਂ ਨਹੀਂ, ਮਾਲਕੋ ਵਾਲੀ ਤੇ ਕੋਈ ਗੱਲ ਨਹੀਂ ਹੈਗੀ। ਤੁਸੀਂ ਮਤਲਬ ਅੱਜ ਜਿੱਦਣ ਬੈਰੀਕੇਡ ਤੋੜੇ ਆ ਉਹਦੇ ਵਿੱਚ ਹੈਗੇ ਸੀ ਤੁਸੀਂ?
ਮਹਾਰਾਜ, ਤੁਸੀਂ CID ਤੋਂ ਪੁੱਛ ਲਓ, ਜੇ ਆਪਾਂ ਗਏ ਹੋਏ ਤਾਂ ਸਾਡੇ ਭਲਾ ਗੋਲੀ ਮਾਰ।
150 ਬੰਦਾ ਅਣਪਛਾਤਿਆਂ 'ਚ ਪਾਇਆ ਸੀ,
ਉਹ ਤਾਂ ਮੈਂ ਤੁਹਾਡੀ ਗੱਲ,
ਉਹਦੇ ਵਿੱਚ ਹੁਣ ਨਾ ਬਲੌਗਰ ਹੀ ਚੁੱਕਣੇ ਸਾਰੇ।
ਮੇਰੀ ਗੱਲ ਤਾਂ ਸੁਣ ਲਓ ਮਹਾਰਾਜ, ਉਹ ਤਾਂ ਚਲੋ ਤੁਹਾਡੀ ਮਰਜ਼ੀ ਆ, ਚੱਕ ਲਓ ਜੇ, ਪਰ ਤੁਸੀਂ, ਮੈਂ ਤਾਂ CCTV camera ਤੁਹਾਨੂੰ ਵਿਖਾ ਦੂੰਗਾ, ਮੈਂ ਦਾਖਲ ਪਿਆ ਸੀ ਉਸ ਟਾਈਮ।
ਤੇ ਮੇਰੇ ਬੋਤਲਾਂ ਲੱਗ ਰਹੀਆਂ ਸੀ, ਰਿਪੋਰਟਾਂ ਵਿਖਾ ਦੂੰਗਾ। ਤੇ
ਬਚੋ ਜਿੰਨਾ ਬਚਿਆ ਜਾਂਦਾ ਹੈ, ਜ਼ਿੰਦਗੀ ਦਿੱਤੀ ਰੱਬ ਨੇ, ਚੰਗੇ ਕੰਮੀ ਲਾਓ।
ਜੀ ਜੀ
ਇਹ ਕਿਸੇ ਨੇ ਮਗਰ ਨਹੀਂ ਆਉਣਾ, ਤੁਹਾਡੇ ਮਾਂ ਪਿਓ ਨੇ ਆਉਣਾ ਮਗਰ।
ਹਾਂ, ਇਹ ਤਾਂ ਮੈਂ ਗੱਲ ਮੰਨਦਾ ਜੀ।
ਇਹ ਚਾਰ ਜਿਹੜਾ ਤੁਸੀਂ ਆਹ ਛਾਤੀਆਂ ਤੇ ਹੱਥ ਮਾਰਦੇ ਆ, ਸਿਸਟਮ ਦੇ ਨਾਲ ਕੋਈ ਗੱਲ ਤਰੀਕੇ ਨਾਲ ਕਰਨੀ ਹੁੰਦੀ ਆ।
ਮੇਰੇ ਮਾਲਕੋ, ਸਿਸਟਮ ਨੂੰ ਤਾਂ ਅਸੀਂ ਕਦੇ ਵੀ ਕੁਝ ਨਹੀਂ ਬੋਲੇ ਜੀ, ਗੱਲ ਸਰਕਾਰ ਦੀ ਹੋਈ ਹੈ, ਤੁਹਾਡੀ ਤਾਂ ਬੜਾ ਸਰਕਾਰ ਕਰਦੀ ਜੀ।
ਸਰਕਾਰ ਸਿਸਟਮ ਹੀ ਹੁੰਦਾ ਹੈ ਛੋਟੇ, ਜਿਹੜੀ ਸਰਕਾਰ ਹੈ ਇਹ ਸਿਸਟਮ ਹੀ ਹੁੰਦਾ ਹੈ।
ਜੀ ਜੀ ਜੀ
ਸਿਸਟਮ ਕੀ ਹੁੰਦਾ ਹੈ?
ਮੈਂ ਉਹ ਤਾਂ ਚਲੋ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਮੈਂ ਮੰਨਦਾ ਤੁਹਾਡੀ।
ਇਹਨੇ ਸਿਸਟਮ ਕੀ ਹੁੰਦਾ, ਸਰਕਾਰ 'ਚ ਕੀ ਫਰਕ ਹੁੰਦਾ ਹੈ?
ਜਿਹੜੀ ਸਰਕਾਰ ਆ ਮਹਾਰਾਜ ਉਹ 5 ਸਾਲ ਰਹਿੰਦੀ, ਜਿਹੜਾ ਮੈਂ ਇਹ ਕਹੂੰਗਾ ਵੀ ਜਿਹੜਾ ਪ੍ਰਸ਼ਾਸਨ ਤੇ ਸਾਡਾ ਸਿਸਟਮ ਆ ਉਹ 60 ਸਾਲ ਵਾਸਤੇ ਰਹਿੰਦਾ, ਸਾਰੀ ਉਮਰ ਵਾਸਤੇ।
ਇਹ ਸਰਕਾਰਾਂ ਹੀ ਬਣਾਉਂਦੀਆਂ ਸਿਸਟਮ, ਤੇ ਸਰਕਾਰਾਂ ਦੇ ਸਿਸਟਮ ਚੱਲਦੇ ਸਾਰਾ ਕੁਛ,
ਜੀ
ਠੀਕ ਆ ਨਾ?
ਜੀ
ਤੇ ਕੋਈ ਤਰੀਕਾ ਰੱਖੋ, ਆਪਦੀ ਬੋਲਬਾਣੀ ਸੁਧਾਰੋ।
ਕੋਈ ਗੱਲ ਨਹੀਂ ਮਾਲਕੋ, ਹੋਰ ਸੇਵਾ ਦੱਸੋ
ਇਹ ਜਿਹੜੇ ਤੁਹਾਨੂੰ ਥੱਲੇ ਲਿਖਦੇ ਨਾ, ਚੱਕ ਦੇ ਸ਼ੇਰਾ, ਫੜ ਲਾ ਸ਼ੇਰਾ, ਇਹ ਕਿਸੇ ਨੇ ਨਾ ਕੋਈ ਅਜੇ ਤੱਕ ਮਗਰ ਗਿਆ ਤੇ ਨਾ ਕੋਈ ਗਿਆ ਅਜੇ ਤੱਕ ਆਇਆ ਕਿਸੇ ਦੇ।
ਜੀ। ਬਿਲਕੁਲ ਜੀ, ਬਿਲਕੁਲ
ਅਸੀਂ ਤੇ ਤੁਹਾਨੂੰ ਇਹੀ ਗੱਲ ਕਹਿੰਦੇ ਆ, ਸਾਡਾ ਪਹਿਲਾ ਕੰਮ ਸਾਨੂੰ ਉਹਨੇ ਕਿਹਾ ਇੱਕ ਵਾਰ ਸਮਝਾਓ ਮਾਨ ਸਾਹਿਬ ਉਹਨਾਂ ਨੇ,
ਜੀ। ਇਹ ਕਿਹੜੇ ਥਾਣੇ ਚੋਂ? ਜੀ ਜੀ
ਠੀਕ ਆ? ਆਪਣਾ ਪਰਿਵਾਰ ਪਾਲੋ ਤੇ ਰੱਬ ਦਾ ਦੋ ਟਾਈਮ ਸ਼ੁਕਰਾਨਾ ਕਰਿਆ ਕਰੋ,
ਜੀ ਠੀਕ ਹੈ ਜੀ।
ਠੀਕ ਹੈ?
ਤੇ ਇੱਕ
ਬਾਕੀ ਚਲੋ ਕਰਦੇ ਆ ਚੈੱਕ ਕੀ ਆ, ਕੀ ਤੁਹਾਡਾ ਉਦੋਂ ਦਾ ਕੀ ਰੋਲ ਸੀਗਾ ਵਿੱਚ।
ਹਾਂਜੀ 3 ਤਰੀਕ
ਬਾਕੀ ਚਲੋ ਤੁਹਾਡੇ ਮੁੰਡੇ ਦੱਸਿਆ ਵੀ ਉਹ ਨਹੀਂ ਠੀਕ ਘਰੇ ਸੀ।
ਜੀ ਜੀ ਮੈਂ ਤਾਂ ਤੁਸੀਂ
ਉਹ ਪੁਰਾਣੀਆਂ ਜਾਂ ਤੁਹਾਡੀਆਂ ਕੋਈ ਵੀਡੀਓ ਭੇਜੀਆਂ ਵਾ,
ਜੀ
ਤੁਹਾਡੇ ਬੰਦੇ ਭੇਜਦੇ, ਸਾਨੂੰ ਬਾਹਰੋਂ ਨਹੀਂ ਆਉਂਦੀਆਂ ਕੋਈ, ਤੁਹਾਡੇ ਹੀ ਨਾਲ ਜਿਹੜੇ ਰਹਿੰਦੇ ਉਹੀ ਭੇਜੀ ਜਾਂਦੇ ਆ।
ਮੈਂ ਤੁਹਾਡੀ ਜਮਾਂ ਗੱਲ ਨਾਲ ਮਾਲਕੋ ਠੀਕ ਹੈ ਜੀ। 29 ਤਰੀਕ ਨੂੰ ਅਸੀਂ ਗਏ ਆ। ਉਸ ਤੋਂ
ਇਹ ਤੁਸੀਂ ਜਾਂਦੇ ਕਿਹੜੇ ਚੱਕਰ 'ਚ? ਕੀ ਇਹਨਾਂ ਦੀ ਦੇਣ ਕੀ ਹੈ ਤੁਹਾਡੀ ਆਪਣੀ ਕੌਮ ਨੂੰ, ਕੀ ਦੇਣ ਇਹਨਾਂ ਲੋਕਾਂ ਦੀ?
ਦੇਖੋ ਮਹਾਰਾਜ, ਸਭ ਤੋਂ ਪਹਿਲੀ ਗੱਲ ਤੇ ਇਹ ਆ ਵੀ ਚਲੋ ਤੁਸੀਂ, ਮੈਂ ਫਿਰ ਤੋਂ ਤੁਹਾਨੂੰ ਕਹੂੰਗਾ ਵੀ ਤੁਹਾਡੀ ਸਰਕਾਰ ਆ,
ਨਗਰ ਕੀਰਤਨ ਆ ਰਿਹਾ, ਦੋ ਤਿੰਨ ਬੰਦੇ ਸੜਕ ਤੇ ਭੇਜ ਦੋ, ਨਗਰ ਕੀਰਤਨ ਲੰਘੂਗਾ ਹੁਣ, ਭੇਜ ਦੋ ਥੋੜਾ ਚਾਰ।
ਤੁਹਾਡੀ ਸਰਕਾਰ ਆ, ਮੈਂ ਮੰਨਦਾ ਜੀ ਗੱਲ ਤੁਸੀਂ। ਚਲੋ
ਸਰਕਾਰ ਸਾਡੀ ਨਹੀਂ ਹੈਗੀ, ਸਰਕਾਰ ਤੁਹਾਡੀ ਹੈ।
ਨਹੀਂ, ਜੇ ਸਾਡੀ ਸਰਕਾਰ ਹੁੰਦੀ ਤਾਂ ਮਹਾਰਾਜ ਇਹ ਗੱਲ ਨਹੀਂ। ਹੁਣ ਤੁਸੀਂ ਮੈਨੂੰ ਫੋਨ ਨਹੀਂ ਨਹੀਂ, ਮੈਂ ਤਾਂ ਚਲੋ ਮੈਂ ਤਾਂ ਤੁਹਾਨੂੰ ਕਿਹਾ ਮੈਨੂੰ ਤਾਂ ਡੇਂਗੂ ਬੁਖਾਰ ਆ, ਉੱਧਰੋਂ ਮੈਂ ਤਾਂ 21 ਤਰੀਕ ਦਾ ਬਿਮਾਰ ਸੀਗਾ, ਉਹ ਤਾਂ 29 ਤਰੀਕ ਨੂੰ ਗਿਆ, ਉਹ ਤੋਂ
ਕੀ ਹੋ ਗਿਆ ਤੁਹਾਨੂੰ, ਕੀ ਹੋਇਆ? ਉਦਣ ਗਏ ਸੀ ਨਾ ਤੁਸੀਂ ਉਹਦੇ ਪਿੰਡ, ਉਹ ਪੁੱਛ ਰਹੇ ਵੀ ਉੱਥੇ ਕਿਹੜੀ ਉਹਦੀ ਕਿਹੜੀ ਕੁਰਬਾਨੀ ਕਿਹੜੀ ਉਹਦੀ ਆਪਣੀ ਕੌਮ ਲਈ, ਫਿਰ ਅਸੀਂ ਵੀ ਤੁਹਾਨੂੰ ਕਹੀਏ ਵੀ ਠੀਕ ਆ ਤੁਸੀਂ ਜਾਂਦੇ ਹੋ।
29 ਤਰੀਕ ਨੂੰ ਗਏ ਮਹਾਰਾਜ, 3 ਤਰੀਕ ਨੂੰ ਨਹੀਂ ਗਏ। ਨਹੀਂ, ਕੌਮ ਵਾਸਤੇ ਤਾਂ ਕੁਰਬਾਨੀਆਂ ਜਿਨ੍ਹਾਂ ਨੇ ਕੀਤੀਆਂ ਜੀ, ਉਹਨਾਂ ਵਾਸਤੇ ਕਿਹੜਾ ਕੁਛ ਆਪਾਂ ਕੀਤਾ ਜੀ।
ਹਾਂਜੀ, ਫਿਰ
ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ, ਜਿਨ੍ਹਾਂ ਨੇ ਉਹ ਮੰਨ ਲਓ ਆਪਾਂ ਤਾਂ ਜੇ ਗੱਲ ਕਰਦੇ ਆ ਜੇ ਉਹ
ਤੁਸੀਂ ਕਿੰਨੇ ਸਹੀ ਜੇ, ਤੁਸੀਂ ਮੂੰਹ ਸਿਰ ਮੁੰਨਿਆ, ਤੁਸੀਂ ਕਰੋ ਕੌਮ ਲਈ ਕਿਹੜੀ ਕੁਰਬਾਨੀ ਕਰਤੀ? ਤੂੰ ਸ਼ਰਾਬ ਪੀਂਦਾ ਕਿ ਨਹੀਂ ਪੀਂਦਾ?
ਨਹੀਂ, ਜੇਕਰ ਨਹੀਂ, ਸ਼ਰਾਬ ਨਹੀਂ ਪੀਂਦੇ ਜੀ, ਚੈੱਕ ਕਰਾਓ ਸਾਡਾ ਡੋਪ ਟੈਸਟ।
ਕੀ ਕਰਨਾ ਤੂੰ?
ਮੈਂ ਕੁਛ ਵੀ ਨਹੀਂ ਖਾਂਦਾ, ਡੋਪ ਟੈਸਟ ਕਰਾਓ ਜੀ।
ਵੇਖ ਲਾ, ਮੁੜ ਕੇ ਇੱਥੇ ਦੂਜੇ ਦਿਨ ਆਣ ਕੇ ਲੰਮੋ ਟਲ ਮੰਗਣ ਲੱਗ ਪੈਂਦੇ ਸਾਡੇ ਕੋਲ ਹਵਾਲਾਤ 'ਚ।
ਮਹਾਰਾਜ, ਉਹ ਤਾਂ ਚਲੋ ਜੇ ਤੁਸੀਂ ਕੁੱਟਣਾ ਕੁੱਟ ਵੀ ਸਕਦੇ ਆ, ਉਹਦੇ 'ਚ।
ਕੁੱਟਣ ਦੀ ਗੱਲ ਨਹੀਂ ਕਰ ਰਿਹਾ ਮੈਂ, ਕਿਹਾ ਦੂਜੇ ਆਣ ਕੇ ਉਸੇ ਟਾਈਮ ਮੰਗਣ ਲੱਗ ਪੈਂਦੇ ਆ।
ਨਹੀਂ, ਉਹ ਤਾਂ ਮਹਾਰਾਜ ਜਿਹੜਾ ਮੰਗਦਾ ਉਹ ਮੰਗਦਾ ਜੀ, ਸਾਨੂੰ ਤਾਂ ਜਿਵੇਂ ਕਿਹਾ।
ਚੱਲ ਠੀਕ ਆ, ਬਿਜ਼ੀ ਆ ਥੋੜੇ ਜਿਹੇ, ਕੋਈ ਨਹੀਂ, ਬੰਦਾ ਬਣ ਜਾ ਮੇਰਾ ਵੀਰ, ਸਾਡਾ ਤੇਰੇ ਨਾਲ ਕੋਈ ਹੈ ਨਹੀਂ ਆ, ਬੰਦੇ ਬਣੋ ਬਸ, ਅਸੀਂ ਤੇ ਇਹੀ ਕਹਿੰਦੇ ਤੁਹਾਨੂੰ।
ਨਹੀਂ, ਉਹ ਤਾਂ ਮੈਂ ਤੁਹਾਡੀ ਗੱਲ ਨੂੰ ਮੰਨਦਾ ਜੀ, ਪਰ 3 ਤਰੀਕ ਨੂੰ ਮੈਂ ਹੈ ਨਹੀਂ ਸੀ।
ਠੀਕ ਆ, ਸਾਹਿਬ ਆਏ ਆ, ਬਾਅਦ ਚ ਕਰਦੇ।
ਠੀਕ ਹੈ ਜੀ, ਕਿਹੜੇ ਥਾਣੇ ਤੋਂ ਬੋਲਦੇ ਹੋ ਜੀ?
ਬਾਅਦ ਚ ਕਰਦਾ।
ਆਹ ਵੇਖ ਲਓ ਜੀ, ਧੱਕਾ ਕਿੰਨਾ ਸ਼ਰੇਆਮ। ਹੁਣ ਬਸ ਮਾਸਕ ਆ ਮੂੰਹ ਤੇ, ਮਾਸਕ ਲਾ ਕੇ ਬਹਿ ਜਾਂਗੇ। ਤੇ ਪਰ ਇਹ ਸੀਐਮ ਸਾਹਿਬ ਤੁਸੀਂ ਚੁਕਾ ਦੋਗੇ, ਤੁਹਾਡੀ ਸਰਕਾਰ ਆ, ਕੋਈ ਦਿੱਕਤ ਨਹੀਂ। ਮੈਨੂੰ ਇਕੱਲੇ ਨੂੰ ਨਹੀਂ, ਤੁਸੀਂ ਬਹੁਤਿਆਂ ਦੇ ਪਰਚੇ ਪਵਾਈ ਜਾਂਦੇ ਆ। ਕੋਈ ਗੱਲ ਨਹੀਂ, ਇਲੈਕਸ਼ਨ ਹੁੰਦੇ ਰਹਿੰਦੇ ਆ, ਤੇ ਪਰ ਆ ਤੁਹਾਡੀ ਸਰਕਾਰ ਬਿਲਕੁਲ ਧੱਕਾ ਕਰ ਰਹੀ ਆ। ਬਾਕੀ ਆਪ ਜੀ ਦੀ ਜੋ ਮਰਜ਼ੀ ਆ, ਤੇ ਨਾ ਤੁਸੀਂ ਇਹ ਮਤਲਬ ਇਹ ਧੱਕਾ, ਮੈਂ ਤੇ ਪੰਜਾਬੀ 'ਚ ਇਹ ਕਹੂੰਗਾ ਧੱਕਾ। ਲੋਕ ਤੁਹਾਡੇ ਮਗਰ ਕਿੰਨਾ ਇਕੱਠ ਕਰਕੇ ਆਉਂਦੇ ਸੀ, ਕਦੇ ਅਕਾਲੀਆਂ ਨੇ ਨਹੀਂ ਰੋਕਿਆ ਸੀ, ਕਦੇ ਕਾਂਗਰਸੀਆਂ ਨੇ ਨਹੀਂ ਰੋਕਿਆ ਸੀ। ਅੱਜ ਤੁਸੀਂ ਬੀਜੇਪੀ ਨੂੰ ਕਿੰਨਾ ਬੋਲਦੇ ਆ, ਕਦੇ ਤੁਹਾਨੂੰ ਉਹਨਾਂ ਨੇ ਨਹੀਂ ਰੋਕਿਆ। ਫਿਰ ਆਪਦੇ ਲਈ ਤੁਸੀਂ ਪਤਾ ਨਹੀਂ ਕੀ ਦਿੱਕਤ ਆ। ਹਾਂ, ਜੇ ਗੱਲ ਮਰਿਆਦਾ ਦੀ ਆਉਂਦੀ ਹੈ, ਮਰਿਆਦਾ ਤੁਸੀਂ ਸਾਨੂੰ ਕਹੋ, ਮਰਿਆਦਾ 'ਚ ਮੈਂ ਬੋਲੂੰਗਾ। ਮੈਂ ਪਹਿਲਾਂ ਵੀ ਤੁਹਾਡਾ ਸਤਿਕਾਰ ਕਰਦਾ, ਅੱਜ ਵੀ ਸਤਿਕਾਰ ਕਰਦਾ, ਪਰ ਆਹ ਧੱਕਾ ਸ਼ਰੇਆਮ ਮਾਸਕ ਲਾਈ ਜਾ ਰਹੇ ਆ ਲੋਕਤੰਤਰ ਤੇ, ਲੋਕਤੰਤਰ ਦੇ ਮੂੰਹ ਤੇ ਮਾਸਕ ਆ, ਉਹ ਤੁਸੀਂ ਲਵਾਤਾ, ਕੋਈ ਦਿੱਕਤ ਨਹੀਂ ਜੀ।